ਜਿਹੜੇ ਇਕਬਾਲ ਸਿੰਘ ਸਿੱਧੂ ਨੌਜਵਾਨ ਦੀ ਗੱਲ ਕੀਤੀ ਜਾ ਰਹੀ ਹੈ ਜੀ, ਇਹ ਕੈਨੇਡਾ ਗਏ ਨੇ, ਕਾਫੀ ਸਾਲ ਹੋ ਗਏ। ਕਿਸਾਨੀ ਸੰਘਰਸ਼ ਚੱਲ ਰਿਹਾ ਸੀ ਦਿੱਲੀ ਤੇ ਉਸ ਟਾਈਮ ਵੀ ਉਹਨਾਂ ਨੇ ਕੈਨੇਡਾ ਦੇ ਵਿੱਚੋਂ ਬੈਠ ਕੇ ਬਹੁਤ ਜ਼ਿਆਦਾ ਸਪੋਰਟ ਕੀਤੀ ਸੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਦਰਸ਼ਕੋ, ਜਿਹੜੀਆਂ ਇਹ ਵੀਡੀਓ ਪਾ ਰਹੇ ਹਾਂ ਅਸੀਂ ਲਗਾਤਾਰ, ਇਹ ਫੌਜੀ ਫਿਜ਼ੀਕਲ ਅਕੈਡਮੀ ਪਿੰਡ ਬੰਗੀ ਦੀਪਾ ਦੀਆਂ ਨੇ। ਇੱਕ ਡੇਢ ਸਾਲ ਤੋਂ ਜਿਹੜਾ ਲਗਾਤਾਰ ਕਾਫਿਲਾ ਚੱਲਦਾ ਆ ਰਿਹਾ ਹੈਗਾ ਤੇ ਇਹ ਜਿਹੜਾ ਵੀ ਮੁਕਾਮ ਅੱਜ ਹਾਸਲ ਹੋਇਆ, ਜਿਹੜਾ ਇਹ ਸੰਭਵ ਹੋ ਸਕਿਆ, ਇਹਦਾ ਮੇਨ ਕਾਰਨ ਹੈਗਾ ਸਮਾਜ ਸੇਵੀ ਜਿਹੜੇ ਪਿੰਡ ਦੇ ਨੌਜਵਾਨ ਨੇ, ਤੇ ਜਿਹੜੇ ਵੀ ਨਿਵਾਸੀ ਆ ਪਿੰਡ ਦੇ ਨਗਰ ਦੇ, ਤੇ ਉਹ ਚਾਹੇ ਕੋਈ ਖੇਤੀ ਕਰਦਾ, ਚਾਹੇ ਨੌਕਰੀ ਕਰਦਾ, ਕੋਈ ਪਿੰਡ ਦੇ ਵਿੱਚ ਰਹਿੰਦਾ, ਕੋਈ ਪਿੰਡ ਤੋਂ ਬਾਹਰ ਰਹਿੰਦਾ, ਉਹ ਆਪਦਾ ਸਹਿਯੋਗ ਇੱਥੇ ਪਾਉਂਦੇ ਰਹਿੰਦੇ ਆ। ਉਹਦਾ ਕਰਕੇ ਹੁਣ ਤੱਕ ਇੱਥੇ ਬਹੁਤ ਜ਼ਿਆਦਾ ਮਦਦ ਮਿਲੀ ਹੈਗੀ। ਉਸੇ ਲੜੀ ਦੇ ਤਹਿਤ ਹੀ ਜਿਹੜੇ ਸਮਾਜ ਸੇਵੀਆਂ ਨੇ ਅੱਜ ਇੱਥੇ ਯੋਗਦਾਨ ਪਾਇਆ, ਉਹਨਾਂ ਬਾਰੇ ਗੱਲ ਕਰਾਂਗੇ ਤੇ ਪਤਾ ਕਰਦੇ ਹਾਂ ਵੀ ਕੌਣ ਨੇ ਉਹ ਤੇ ਇਹ ਸੇਵਾ ਕਿਹਨੇ ਭੇਜੀ ਆ। ਗਗਨ ਕੋਚ ਨਾਲ ਆਪਾਂ ਗੱਲ ਕਰਾਂਗੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਹਫ਼ਤਾਵਾਰੀ ਲੜੀ ਦੇ ਅਨੁਸਾਰ ਜੋ ਸਾਡੇ ਕੋਲ ਸੇਵਾ ਪਹੁੰਚੀ ਹੈ, ਸਾਡੇ ਹੀ ਪਿੰਡ ਦੇ ਵਸਨੀਕ ਨੇ ਜੋ ਕਿ ਇਕਬਾਲ ਸਿੰਘ ਕੈਨੇਡਾ, ਜੋ ਕਿ ਰਹਿਣ ਬਸੇਰਾ ਉਹਨਾਂ ਦਾ ਵੈਲ ਸੈਟਲਡ ਕੰਟਰੀ ਕੈਨੇਡਾ ਦੇ ਵਿੱਚ ਹੈਗਾ, ਤੇ ਉਹਨਾਂ ਦੇ ਪਰਿਵਾਰ ਵੱਲੋਂ ਤੇ ਉਹਨਾਂ ਵੱਲੋਂ ਭੇਜੀ ਗਈ ਹੈ। ਧੰਨਵਾਦ ਕਰਦੇ ਹਾਂ ਉਹਨਾਂ ਦੇ ਪੂਰੇ ਪਰਿਵਾਰ ਦਾ ਤੇ ਇਕਬਾਲ ਸਿੰਘ ਕੈਨੇਡਾ ਦਾ ਕਿ ਸਾਡੇ ਬੱਚਿਆਂ ਨੂੰ ਡਾਈਟ ਦੇ ਤੌਰ ਤੇ ਉਹਨਾਂ ਨੇ ਜੋ ਦੁੱਧ ਦੀ ਸੇਵਾ ਪਹੁੰਚੀ ਹੈ, ਪਹੁੰਚਾਈ ਹੈ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੇ ਕੰਮ ਨੂੰ ਤਰੱਕੀ ਬਖਸ਼ੇ ਤੇ ਉਹਦੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਬਖਸ਼ੇ। ਇਕਬਾਲ ਸਿੰਘ ਸਾਡੇ ਲਈ, ਪਿੰਡ ਲਈ ਤਾਂ ਭੁੱਲਰ ਜੀ ਇੱਕ ਮਸੀਹੇ ਤੌਰ ਤੇ ਅਸੀਂ ਸਮਝਾਂਗੇ।
ਹਾਂਜੀ।
ਪਿੰਡ ਵਿੱਚ ਕੋਈ ਵੀ ਮੰਨ ਕੇ ਚਲੋ ਵੀ ਮੁਸੀਬਤ ਪੈਂਦੀ ਹੈ, ਉਹਨਾਂ ਦੀ ਮਦਦ ਕਰਦੇ ਆ। ਆ ਸਰਪੰਚ ਸਾਹਿਬ ਖੜੇ ਆ, ਪੰਚਾਇਤ ਦੇ ਕੰਮਾਂ 'ਚ ਵੀ ਮਦਦ ਕਰਦੇ ਨੇ ਜਿੱਥੋਂ ਤੱਕ ਮੈਨੂੰ ਪਤਾ।
ਅੱਛਾ ਜੀ।
ਤੇ ਆਪਣੇ ਪਿਛਲੇ ਟਾਈਮ ਕ੍ਰਿਕਟ ਟੂਰਨਾਮੈਂਟ ਹੋਇਆ, ਬਹੁਤ ਵੱਡਾ ਯੋਗਦਾਨ ਸੀ ਉਹਨਾਂ ਦਾ। ਤੇ ਆਸ ਕਰਦੇ ਹਾਂ ਕਿ ਅਸੀਂ ਟੂਰਨਾਮੈਂਟ ਕਰਾ ਕਰਾ ਰਹੇ ਹਾਂ ਹੁਣ ਕਬੱਡੀ ਦਾ ਮਾਰਚ ਦੇ ਮਹੀਨੇ 'ਚ, ਤੇ ਉਹਦੇ ਵਿੱਚ ਵੀ ਸਾਨੂੰ ਉਹਨਾਂ ਨੇ ਭਰਵਾਂ ਹੁੰਗਾਰਾ ਦਿੱਤਾ ਹੈ ਕਿ ਸਾਡੀ ਵਧੀਆ ਮਦਦ ਕਰਨਗੇ। ਇਹੋ ਜਿਹੇ ਇਨਸਾਨ ਜੋ ਕਿ ਪਿੰਡ ਦੇ ਫਿਕਰਮੰਦ ਰਹਿੰਦੇ ਨੇ ਇੰਨੀ ਦੂਰ ਬਹਿ ਕੇ ਰਹਿ ਕੇ, ਤਾਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਹੂੰ।
ਪਰਮਾਤਮਾ ਉਹਨਾਂ ਦੇ ਕੰਮਕਾਰ ਨੂੰ ਐਂ ਤਰੱਕੀਆਂ ਦੇਵੇ, ਜੋ ਕਿ ਨਗਰ ਦੀ, ਬੱਚਿਆਂ ਦੀ ਸਾਡੀ ਐਵੇਂ ਮਦਦ ਕਰਦੇ ਰਹਿਣ।
ਆਪਣਾ ਸਰਪੰਚ ਸਾਹਿਬ ਨੇ ਜੀ ਪਿੰਡ ਬੰਗੀ ਦੀਪਾ ਦੇ। ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਅ, ਇਹ ਬਹੁਤ ਵਧੀਆ ਸੁਨੇਹਾ ਜੀ ਜਿਹੜਾ ਆਪਣਾ ਦਿੱਤਾ ਗਗਨ ਕੋਚ ਜੀ ਨੇ, ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਦੇ ਵਸਨੀਕ ਨੇ ਇਕਬਾਲ ਸਿੰਘ ਜੀ ਕੈਨੇਡਾ, ਉਹਨਾਂ ਨੇ ਬੱਚਿਆਂ ਨੂੰ ਦੁੱਧ ਦੀ ਡਾਈਟ ਦਿੱਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਉਹ ਸਾਡੇ ਨਾਲ ਹੋਰ ਵੀ ਪਿੰਡ ਦੇ ਵਿੱਚ ਸਾਰੇ ਕਾਫੀ ਕੰਮਾਂ ਦੇ ਵਿੱਚ ਮਦਦ ਕਰਦੇ ਰਹਿੰਦੇ। ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਸਵਾਲ ਕਰਦੇ ਹਾਂ ਜਾਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਆਹ ਮੁਸੀਬਤ ਆ ਪਿੰਡ ਦੇ ਵਿੱਚ, ਆਹ ਕੰਮ ਕੰਮ ਆਪਾਂ ਕਰਨਾ ਜੀ, ਉਹ ਪਹਿਲ ਦੇ ਆਧਾਰ ਤੇ ਸਾਡੇ ਨਾਲ ਮਤਲਬ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ ਜੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਰੇ ਨਗਰ ਨਿਵਾਸੀਆਂ ਨੂੰ ਬਸ ਇਹੀ ਸਾਡਾ ਸੁਨੇਹਾ ਜੀ, ਬੱਚਿਆਂ ਨੂੰ ਇਸ ਤਰ੍ਹਾਂ ਜਾਂ ਕਿਸੇ ਦਾ ਜਨਮ ਦਿਨ ਆ ਜਾਂ ਕੁਛ ਵੀ ਇੱਥੇ ਮਨਾਉਂਦੇ ਹੋ, ਬੱਚਿਆਂ ਨੂੰ ਡਾਇਟ ਦਿਓ ਤਾਂ ਤਾਂ ਜੋ ਇਹਨਾਂ ਨੂੰ ਗਰੀਬ ਪਰਿਵਾਰਾਂ ਨੂੰ ਜਾਂ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਵਧੀਆ ਸੁਧਰ ਸਕੇ। ਠੀਕ।
ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਫੌਜੀ ਫਿਜ਼ੀਕਲ ਅਕੈਡਮੀ ਸਾਰੇ ਬੱਚਿਆਂ ਵੱਲੋਂ। ਅ, ਧੰਨਵਾਦ ਕੀਤਾ ਜਾਂਦਾ ਜਿਹੜੇ ਸਾਡੇ ਭਰਾ ਐਨ ਆਰ I ਭਰਾ ਨੇ ਸਾਡੇ ਬਾਹਰ ਬੈਠੇ ਨੇ, ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਨੇ ਤੇ ਉਹ ਉੱਥੇ ਬੈਠ ਕੇ ਆਪਣੇ ਪਿੰਡ ਬਾਰੇ ਸੋਚ ਰਹੇ, ਆਪਣੇ ਪਿੰਡ ਦੇ ਅ, ਆਉਣ ਵਾਲੀ ਪੀੜ੍ਹੀ ਬਾਰੇ ਸੋਚ ਰਹੇ ਆ, ਨੌਜਵਾਨਾਂ ਬਾਰੇ ਸੋਚ ਰਹੇ ਆ, ਜਿਹੜੇ ਕਿ ਸਾਡਾ ਪਿਛਲੇ ਇੱਕ ਡੇਢ ਸਾਲ ਤੋਂ ਤਕਰੀਬਨ ਸਾਥ ਦੇ ਰਹੇ ਆ ਤੇ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਬਹੁਤ ਧੰਨਵਾਦ ਕੀਤਾ ਜਾਂਦਾ ਸਾਰੀ ਅਕੈਡਮੀ ਵੱਲੋਂ।
ਜਿਹੜੇ ਇਕਬਾਲ ਸਿੰਘ ਸਿੱਧੂ ਨੌਜਵਾਨ ਦੀ ਗੱਲ ਕੀਤੀ ਜਾ ਰਹੀ ਹੈ ਜੀ, ਇਹ ਕੈਨੇਡਾ ਗਏ ਨੇ, ਕਾਫੀ ਸਾਲ ਹੋ ਗਏ, ਤੇ ਜ਼ਰੂਰਤ ਦੀਆਂ ਜੇ ਕੋਈ ਚੀਜ਼ਾਂ ਸੀਗੀਆਂ ਕੋਈ ਵੀ, ਜਿੱਥੇ ਇੱਕ ਡੇਢ ਸਾਲ ਤੋਂ ਉੱਥੇ ਪਿੰਡ ਬੰਗੀ ਦੀਪਾ ਦੀ ਸੰਗਤ ਰਹੀ ਆ ਤੇ ਉਦੋਂ ਵੀ ਉਹਨਾਂ ਨੇ ਪੂਰਾ ਸਹਿਯੋਗ ਪਾਇਆ ਸੀ। ਪਿੱਛੇ ਜੇ ਟੂਰਨਾਮੈਂਟ ਹੋਇਆ ਜਿਹੜਾ ਕ੍ਰਿਕਟ ਦਾ, ਉਹਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਪਾਇਆ ਉਹਨਾਂ ਨੇ। ਉਹਦੇ ਨਾਲ ਜਗਦੇਵ ਸਿੰਘ ਸਿੱਧੂ, ਉਹ ਵੀ ਪਿੰਡ ਬੰਗੀ ਦੀਪਾ ਤੋਂ ਕੈਨੇਡਾ ਨੇ, ਉਹਨਾਂ ਨੇ ਵੀ ਸਹਿਯੋਗ ਦਿੱਤਾ। ਤੇ ਹੁਣ ਜਿਹੜੀ ਇਹ ਅਕੈਡਮੀ ਚੱਲ ਰਹੀ ਹੈ ਫੌਜੀ ਫਿਜ਼ੀਕਲ ਅਕੈਡਮੀ, ਇਹਦੇ ਵਿੱਚ ਵੀ ਇਕਬਾਲ ਸਿੰਘ ਸਿੱਧੂ ਵੱਲੋਂ ਆਪਣੀ ਕਮਾਈ ਦੇ ਵਿੱਚੋਂ ਇੱਕ ਨੰਬਰ ਦਾ ਜਿਹੜਾ ਹਿੱਸਾ ਪੱਤੀ ਜਿਹੜਾ ਪਾਇਆ ਜਾ ਰਿਹਾ ਹੈਗਾ, ਉਹਦੇ ਲਈ ਸਾਰੇ ਪਿੰਡ ਵੱਲੋਂ ਜਾਂ ਨਾ ਬੱਚਿਆਂ ਵੱਲੋਂ, ਅਕੈਡਮੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਤੇ ਇਸ ਤਰ੍ਹਾਂ ਦੇ ਲੋਕ ਜਿਹੜੇ ਚੰਗੀ ਤਰ੍ਹਾਂ ਨਾਲ ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ, ਜਿਹੜੇ ਵਧੀਆ ਸਮਾਜ ਸੇਵੀ ਨੇ, ਤੇ ਉਹਨਾਂ ਦੀਆਂ ਸਪੋਰਟ ਕਰਕੇ ਹੀ ਇਹ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ, ਕਿਉਂਕਿ ਇਹਨਾਂ ਇੱਥੇ ਕੋਈ ਪ੍ਰੋਫਿਟ ਵਾਲੀ ਜਾਂ ਪੈਸੇ ਕਮਾਉਣ ਵਾਲਾ ਕੰਮ ਨਹੀਂ ਹੈਗਾ ਗਾ। ਕੋਈ ਕਿਸੇ ਨੂੰ ਤਨਖਾਹ ਨਹੀਂ ਮਿਲਦੀਗੀ, ਨਾ ਕੋਈ ਕਿਸੇ ਤਰੀਕੇ ਦੀ ਆਮਦਨ ਦਾ ਇੱਥੇ ਸਾਧਨ ਆ। ਇਹ ਸਮਾਜ ਸੇਵੀ ਲੋਕਾਂ ਦੇ ਸਹਾਰੇ ਤੇ ਹੀ ਜਿਹੜੀ ਸੰਸਥਾ ਚੱਲ ਰਹੀ ਆ। ਇਸ ਲਈ ਅਸੀਂ ਦੁਬਾਰਾ ਤੋਂ ਫਿਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲਾ ਜਿਵੇਂ ਟੂਰਨਾਮੈਂਟ ਆ, ਉਹਦੇ ਵਿੱਚ ਵੀ ਉਹਨਾਂ ਨੇ ਯੋਗਦਾਨ ਪਾਉਣ ਲਈ ਭਰਵਾਂ ਹੁੰਗਾਰਾ ਦਿੱਤਾ ਗਾ। ਤੇ ਅੱਜ ਉਹਨਾਂ ਵੱਲੋਂ ਗਰਮ ਦੁੱਧ ਦੀ ਡਾਈਟ ਇੱਥੇ ਦਿੱਤੀ ਗਈ ਆ, ਹਰ ਹਫਤੇ ਕ੍ਰਾਸ ਕੰਟਰੀ ਜਿਹੜੀ ਹੁੰਦੀ ਹੈ। ਇਸ ਲਈ ਦੁਬਾਰਾ ਤੋਂ ਫਿਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ।